ਹਾਂਜੀ ਬਾਈ, ਕੀ ਹਾਲ ਚਾਲ ਆ? ਸੋ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਵੀ ਆਪਾਂ 180 days ਚੈਲੰਜ ਲਿਆ ਹੋਇਆ। ਆਪਾਂ ਲਗਾਤਾਰ ਕੰਟੀਨਿਊ YouTube ਦੇ ਉੱਤੇ 180 days video upload ਕਰਨੀ ਹੈ। ਸੋ ਆਪਣਾ ਨਵਾਂ ਚੈਨਲ ਹੋਣ ਕਰਕੇ ਸਾਰੇ ਵੀ ਸਪੋਰਟ ਜ਼ਰੂਰ ਕਰਿਓ ਇਸ ਚੈਨਲ ਨੂੰ। ਤੋਂ ਅੱਜ ਦੀ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਵੀਡੀਓ ਚੱਲ ਰਿਹਾ ਜਿਵੇਂ ਹੁਣ ਆਪਾਂ ਸਰ ਘਰ ਦੇ ਕੰਮ ਕਰਦੇ ਹਾਂ।
ਆ ਗਿਆ, ਹੁਣ ਤਾਂ ਥਾਂ ਛੱਡेंगे।
ਤੇ ਦੇਖੋ ਜੀ, ਹੁਣ ਆਪਾਂ ਚਲੋ ਅੱਜ ਦਾ ਕੰਮ ਕਰਦੇ ਸ਼ੁਰੂ। ਸੋ ਕਰਦੇ ਹਾਂ ਪਸ਼ੂ ਨਵਾਉਣੇ ਸਟਾਰਟ। ਆਪਣੇ ਕੋਲੇ ਦੋ ਕੱਟੀਆਂ ਹੈਗੀਆਂ, ਇੱਕ ਬੂਰੀ ਇੱਕ ਬਲੈਕ। ਇੱਕ ਮੇਰੇ ਹਿਸਾਬ ਨਾਲ 3 ਸਾਲਾਂ ਦੀ ਹੋਊਗੀ, ਇੱਕ 2.5 ਸਾਲਾਂ ਦੀ ਲਾ ਲਓ। ਇਹ ਜਿਹੜੀ ਇਹ ਬੂਰੀ ਕੱਟੀ, ਇਹ ਤਾਂ ਆਪਣਾ ਘਰ ਦਾ ਰਵੱਈਆ ਹੈਗਾ। ਜੋ ਬਲੈਕ ਆਪਾਂ ਇਹ ਵੈਸੇ ਲਈ ਹੋਈ ਹੈ ਕਿਸੇ ਤੋਂ, ਯਾਰ ਦੋਸਤ ਤੋਂ। ਸੋ ਆਪਣਾ ਪਹਿਲਾ ਕੰਮ ਇਹ ਹੁੰਦਾ ਵੀ ਇਹਨਾਂ ਨੂੰ ਨੀਰਾ ਚਾਰਾ ਪਾ ਕੇ ਬਸ ਇਹਨਾਂ ਨੂੰ ਜਦੋਂ ਪਾਣੀ ਆ ਗਿਆ, ਆਉਂਦੇ ਪਾਣੀ ਵਿੱਚ ਇਹਨਾਂ ਨੂੰ ਨਵਾਉਣਾ ਪਿਆਉਣਾ। ਗਰਮੀ ਦੇ ਦਿਨਾਂ ਵਿੱਚ, ਸਿਆਲ ਦੇ ਦਿਨਾਂ ਵਿੱਚ ਵੀ ਇਕੱਲਾ ਨੀਰਾ ਚਾਰਾ ਬਸ। ਆਪਣੇ ਆਹੀ ਇੱਕ ਦੋ ਡਿਊਟੀਆਂ ਸੁਬਾਹ ਸ਼ਾਮ ਘਰ ਦੇ ਵਿੱਚ, ਹੋਰ ਕੋਈ ਜ਼ਿਆਦਾ ਡਿਊਟੀਆਂ ਨਹੀਂ ਹੈ। ਜਿਵੇਂ ਕਿ ਤੁਹਾਨੂੰ ਪਤਾ ਹੁਣ ਆਪਾਂ ਸ਼ੁਰੂ ਕਰਤਾ ਇਹਨਾਂ ਨੂੰ ਨਵਾਉਣਾ। ਸੋ ਪਹਿਲਾਂ ਇਹਨਾਂ ਨੂੰ ਨਵਾ ਕੇ ਇਹਨਾਂ ਦੀ ਅੱਜ ਖੁਸ਼ਕੀ ਕੱਢਦੇ ਆਂਗੇ ਸਮਾਰ ਕੇ ਚੰਗੀ ਤਰ੍ਹਾਂ। ਤੋ ਇਹਨਾਂ ਨੂੰ ਆਪਾਂ ਮਾਰ ਮਾਰ ਕੇ ਲਿਆਉਂਦੇ ਕਿ ਰਾਤ ਨੂੰ ਬਹੁਤ ਜ਼ਿਆਦਾ ਲੇਟਦੀਆਂ। ਸੋ ਲੇਟਣ ਦੇ ਕਰਕੇ ਬਿਲਕੁਲ ਗਾਰੇ ਦੇ ਵਿੱਚ ਗੱਚ ਹੋ ਜਾਂਦੀਆਂ, ਸੁਬਾਹ ਤੱਕ ਦੇਖਣ ਵਾਲੀ ਹਾਲਤ ਰਹਿੰਦੀ ਨਹੀਂ ਇਹਨਾਂ ਦੀ, ਲੱਗਦੇ ਨਹੀਂ ਕੱਟੀਆਂ ਹੁੰਦੀਆਂ, ਇੰਨੀਆਂ ਕੁ ਲਿਬੜੀਆਂ ਹੁੰਦੀਆਂ ਗਾਰੇ ਦੇ ਵਿੱਚ। ਜੇ ਕਿਤੇ ਹੋ ਸਕਿਆ ਤਾਂ ਆਪਾਂ ਉਹ ਵੀ ਵੀਡੀਓ ਜ਼ਰੂਰ ਪਾਵਾਂਗੇ ਇਹਨਾਂ ਲਿਬੜੀਆਂ ਹੋਈਆਂ ਦੀ। ਸੋ ਹੁਣ ਆਪਾਂ ਇਹਨਾਂ ਵਾਸਤੇ ਜੋ ਪਸ਼ੂਆਂ ਵਾਸਤੇ ਬੱਕਲੀਆਂ ਧਰੀਆਂ ਹੋਈਆਂ, ਉਹ ਬੱਕਲੀਆਂ ਦੇਖ ਲਈਏ, ਕਿਉਂਕਿ ਇਹਨਾਂ ਨੂੰ ਖੁਰਾਕ ਦੇਣੀ, ਜੇ ਪਸ਼ੂ ਰੱਖਣੇ ਤਾਂ ਇਹਨਾਂ ਨੂੰ ਖੁਰਾਕ ਦੇਣੀ ਵੀ ਜ਼ਰੂਰੀ ਹੈ। ਖਰਚਾ ਹੁੰਦਾ, ਕਰਨਾ ਪੈਂਦਾ ਖਰਚਾ, ਫੇਰ ਹੀ ਪਸ਼ੂ ਬਣਦੇ ਹੈਗੇ। ਨਹੀਂ ਤੁਹਾਨੂੰ ਪਤਾ ਫਿਰ ਦੁੱਧ ਪੀਣ ਵਾਸਤੇ ਇਕੱਲੇ ਦੁੱਧ ਪੀਣਾ ਸੌਖਾ। ਤੇ ਲਓ ਚੋਬਰ ਨੇ ਥੋੜ੍ਹਾ ਜਿਹਾ ਐਕਸ਼ਨ ਮਾਰਿਆ, ਇੱਥੇ ਰੱਖਿਆ ਮਾਤਾ ਨੇ। ਨਵੀਂ ਨਵੀਂ ਵੀਡੀਓ ਐਡੀਟਿੰਗ ਸਿੱਖੀ ਹੈਗੀ, ਐਂ ਨਹੀਂ ਪਤਾ ਲੱਗਦਾ ਕਿਹੜਾ ਕਿੱਥੇ ਕੀ ਲਾਤਾ। ਹਾਂ, ਬੜਾ ਪੰਗਾ ਹੋਇਆ ਹੈਗਾ। ਇਹ ਲੱਗ ਜਾਂਦਾ ਹੁਣ ਕਿੰਨਾ ਕੱਟਣ ਨੂੰ ਜੀ ਕਰਦਾ, ਐਂ ਲੱਗਦਾ ਨਹੀਂ ਬੈਸਟ ਹੀ ਇਹ। ਸੋ ਤਾਂ ਹੈਗਾ ਭਰਿੰਡਾਂ ਦਾ ਛੱਤ ਆ ਥੱਲੇ ਚੁੱਲ੍ਹੇ ਜਦੋਂ ਇਹ ਅੱਗ ਬਾਲ ਦਿੰਦੇ ਆ ਨਾ ਬੱਕਰੀਆਂ ਵਾਸਤੇ, ਤਾਂ ਭਰਿੰਡਾਂ ਉੱਠ ਖੜ੍ਹਦੀਆਂ ਸੇਕ ਨਾਲ, ਧੂੰਆਂ ਧਾਂ ਜਾਂਦਾ ਜਦੋਂ। ਸੋ ਤਾਂ ਕਰਕੇ ਕਿਆ ਬਾਤਾਂ ਨੇ। ਚੋਬਰ ਨੇੜੇ ਹੋ ਕੇ ਕਿਹੜਾ ਵੇਂਹਦਾ ਆ, ਇੱਥੇ ਰੱਖ। ਨਹਾ ਧੋ ਕੇ ਬਸ ਇਹਦੇ ਬਾਅਦ ਆਪਾਂ ਪੱਖਲੀਆਂ ਪੁੱਕਲੀਆਂ ਦਾ ਸਾਰਾ ਕੰਮ ਡਨ ਕਰਕੇ ਫਿਰ ਆਪਾਂ ਉਦੋਂ ਬਾਅਦ ਹੁੰਦੇ ਹਾਂ ਵਿਹਲੇ। ਦਿਨੇ ਫਿਰ ਸਾਰਾ ਦਿਨ ਵਿਹਲੇ, ਫਿਰ ਆਪਣੀ 4 ਵਜੇ ਡਿਊਟੀ ਸ਼ੁਰੂ ਹੋ ਜਾਂਦੀ ਹੈ। ਟਾਈਮ ਟੂ ਟਾਈਮ ਹੀ ਕੰਮ ਕਰੀਦਾ ਸੀ, ਤੁਹਾਨੂੰ ਪਤਾ ਤਾਂ ਹੈ ਸਾਡਾ।
ਸੋ ਮੈਨੂੰ ਪਿੱਛੇ ਪਤਾ ਨਹੀਂ ਕਿਹੜਾ ਆਵਾਜ਼ਾਂ ਮਾਰੀ ਜਾਂਦਾ ਹੁਣ ਉੱਧਰ ਗਲੀ 'ਚ, ਮੈਂ ਕਿਤੇ ਕੋਈ ਆ ਗਿਆ। ਤੇ ਇਹ ਆ ਸਾਡੇ ਗੁਆਂਢੀਆਂ ਦੇ ਜਵਾਕ ਆ ਚਾਰ ਪੰਜ। ਹੁਣ ਉਹਨਾਂ ਨੂੰ ਮੈਂ ਘੇਰ ਰੱਖਿਆ ਬਾਹਰ ਗੇਟ ਡਾ ਕੇ। ਕਰਦੇ ਕੀ ਆ, ਆ ਕੇ ਸਾਰੇ ਤਿੰਨੇ ਚਾਰੇ ਆ ਕੇ ਕੱਟੀ ਖੋਲ੍ਹ ਲੈਂਦੇ, ਛੋਟੀ ਕੱਟੀ ਹੈ ਮਹੀਨੇ ਕੁ ਦੀ। ਵੈਸੇ ਆਉਂਦੇ ਤਾਂ ਚੌੜ ਨਾਲ ਖੋਲ੍ਹ ਲੈਂਦੇ ਅਤੇ ਖੋਲ੍ਹ ਕੇ ਮੁੜ ਕੇ ਖਿੱਚੀ ਫਿਰਦੇ ਆ। ਜਦੋਂ ਸਾਂਭਦੀ ਨਹੀਂ, ਮੁੜ ਕੇ ਉਹ ਮੱਝ ਥੱਲੇ ਵੜ ਜਾਂਦੀ ਦੁੱਧ ਚੰਘਾਉਣ ਦੇ। ਪਰਸੋਂ ਇਹਨਾਂ ਨੇ ਸਾਰਾ ਦੁੱਧ ਚੰਘਾਤਾ, ਸਾਨੂੰ ਪਤਾ ਨਹੀਂ ਲੱਗਿਆ ਵੀ ਖੋਲ੍ਹੀ ਫਿਰਦੇ ਆ। ਲੈ ਕੇ ਉਹਦੇ ਥੱਲੇ ਖੜ੍ਹੇ ਰਹੇ, ਉਹ ਚੁੰਘੀ ਗਈ ਆਰਾਮਦਾਰੀ ਨਾਲ। ਤਾਂ ਕਰਕੇ ਹੁਣ ਉਹਨਾਂ 'ਤੇ ਬਦਮਾਸ਼ੀ ਕਰਨ ਦਾ ਟਾਈਮ ਆਇਆ ਸਾਡਾ। ਮੈਂ ਉਹਨਾਂ ਨੂੰ ਘੇਰੀ ਬੈਠਾ ਹੁਣ ਕਮਰੇ ਦੇ ਇੱਥੇ ਅੰਦ ਘਰੇ ਗੇਟ ਡਾ ਕੇ, ਗੇਟ ਵਾਲੀ ਸਾਈਡ ਮੈਂ ਬੈਠਾ। ਹੁਣ ਨਾ ਉਹ ਜਾਣ ਜੋਗਰੇ ਕਿਸੇ ਪਾਸੇ, ਤੇ ਮੈਂ ਹੁਣ ਉਹਨਾਂ ਤੋਂ ਸਾਰਿਆਂ ਤੋਂ ਗਲਤੀ ਮਨਾ ਕੇ ਹਟਣੀ ਹੈ।